ਕਮਲ ਪ੍ਰਤਾਪ ਸਿੰਘ ਨਾਗਾ ਜੀ 22 ਪ੍ਰਧਾਨ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਆਤਮ ਜੀ ਕੈਂਡਲ ਮਾਰਕਟ ਦੇ ਕਿਹੜੀ ਜਗ੍ਹਾ ਤੇ ਕੱਢਿਆ ਗਿਆ ਜੇ ਤਾਂ ਆਪਾਂ ਸਾਰਿਆਂ ਨੂੰ ਜਾਣਦੇ ਹਾਂ ਕਿ ਸਾਡੇ ਬਹੁਤ ਹੀ ਸੀਨੀਅਰ ਪਾਇ ਪੂਰਨ ਕੁਮਾਰ ਜੀ ਵੀ ਸੁਸਾਈਡ ਕੀਤਾ ਹੈ ਤੇ ਜਿਹੜੇ ਹਾਲਾਤਾਂ ਚੋਂ ਉਹਨਾਂ ਨੇ ਜਿਹੜੀ ਚਿੱਠੀ ਮਿਲੀ ਆ ਜੋ ਉਹਨਾਂ ਨੇ ਉਸ ਚਿੱਠੀ 'ਚ ਲਿਖਿਆ ਉਹ ਦਰਸਾਂਦਾ ਹੈ ਕਿ ਜਿਹੜੀ ਭਾਜਪਾ ਦੀ ਮੌਜੂਦਾ ਸਰਕਾਰ ਹੈ ਤੇ ਜੋ ਮਾਹੌਲ ਉਹਨਾਂ ਨੇ ਸਾਡੇ ਹਿੰਦੁਸਤਾਨ 'ਚ ਬਣਾਇਆ ਕਿ ਦਲਤਾਂ 'ਨਾ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਹੈ ਐਸਸੀ ਐਸਟੀ ਕਮਿਊਨਿਟੀ 'ਨਾ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ ਹੈ ਉਹਨਾਂ ਨੇ ਬਹੁਤ ਔਖੇ ਹੋ ਕੇ ਜੋ ਉਹਨਾਂ ਦੇ ਹਾਲਾਤ ਸੀ ਉਹਨਾਂ ਨੇ ਆ ਕਦਮ ਚੱਕਿਆ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਮੌਜੂਦਾ ਬੀਜੇਪੀ ਦੀ ਸਰਕਾਰ ਹੈ ਕਿ ਕੋਈ ਨਿਆਏ ਇਸ ਪਰਿਵਾਰ ਨੂੰ ਮਿਲ ਸਕੇ ਕਾਂਗਰਸ ਪਾਰਟੀ ਹਮੇਸ਼ਾ ਇੱਕ ਸੈਕੂਲਰ ਪਾਰਟੀ ਰਹੀ ਹੈ ਹਮੇਸ਼ਾ ਉਹ ਦਲਤਾਂ ਦਾ ਪਛੜੇ ਹੋਏ ਵਰਗ ਦਾ ਹਰ ਇੱਕ ਕਮਿਊਨਿਟੀ ਨੂੰ ਸਾਥ ਲੈ ਕੇ ਚੱਲਦੀ ਹੈ ਸੋ ਅੱਜ ਸਾਡੇ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ੇਟ ਕੈਂਡਲ ਮਾਰਚ ਕੱਢਿਆ ਗਿਆ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੇ ਅਸੀਂ ਯਾਦ ਕਰਦੇ ਹਾਂ ਇਹਨਾਂ ਦੇ ਸੀਨੀਅਰ ਅਫਸਰ ਨੂੰ ਜਿਨ੍ਹਾਂ ਨੇ ਇੰਨਾ ਵੱਡਾ ਕਦਮ ਚੱਕ ਕੇ ਜਿਹੜੀ ਮੌਜੂਦਾ ਸਰਕਾਰ ਨੂੰ ਇੱਕ ਸ਼ੀਸ਼ਾ ਦਿਖਾਇਆ ਕਿ ਜੋ ਹਾਲਾਤ ਐਸਸੀ ਐਸਟੀ ਵਰਗ ਦਾ ਉਹ ਖਾਸ ਕਰਕੇ ਜਿਹੜਾ ਬੀਜੇਪੀ ਦੀ ਸਰਕਾਰ ਆਈ ਹੈ ਉਦੋਂ ਤੋਂ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਏ ਨੇ ਪਰਵਾਹ ਦੇ ਨਾਲ ਹੈ ਕਾਂਗਰਸ ਪਰਵਾਹ ਦੇ ਨਾਲ ਹੈ ਬਿਲਕੁਲ ਕਾਂਗਰਸ ਪਾਰਟੀ ਕਿਉਂਕਿ ਹਮੇਸ਼ਾ ਕਾਂਗਰਸ ਪਾਰਟੀ ਪਿਛੜੇ ਹੋਏ ਵਰਗ ਨਾਲ ਐਸਸੀ ਐਸਟੀ ਨਾਲ ਇੱਕ ਸੈਕੂਲਰ ਪਾਰਟੀ ਹੈ ਹਮੇਸ਼ਾ ਪਿਛੜੇ ਹੋਏ ਵਰਗ ਨਾਲ ਖੜੋਤੀ ਹੈ ਤੇ ਹਮੇਸ਼ਾ ਉਹਨਾਂ ਨੂੰ ਅੱਗੇ ਲੈ ਕੇ ਚਲਦੀ ਹੈ ਸੋ ਇਸ ਮੌਕੇ ਤੇ ਵੀ ਕਾਂਗਰਸ ਪਾਰਟੀ ਇਸ ਪਰਵਾਹ ਦੇ ਨਾਲ ਹੈ ਕਸਤਾ ਜੀ ਅੱਜ ਕੈਂਡਲ ਮਾਰਕਸ ਕੱਢਿਆ ਗਿਆ ਹੈ ਦੇਖੋ ਅੱਜ ਕੈਂਡਲ ਮਾਰਕਸ ਕਿੱਥੇ ਗਿਆ ਬੜੀ ਅਫਸੋਸ ਦੀ ਗੱਲ ਹੈ ਕਿ ਇੰਨੇ ਸੀਨੀਅਰ ਲੀਡਰ ਨੂੰ ਅੱਜ ਆਪਣੀ ਬਾਤ ਚੁੱਕਦੇ ਹੋ ਉਹਨਾਂ ਨੂੰ ਸੁਸਾਈਡ ਕਰਨਾ ਪੈ ਰਿਹਾ ਅੱਜ ਕਾਂਗਰਸ ਪਾਰਟੀ ਸਪੂਚੀ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਔਰ ਮੈਂ ਸਮਝਦਾ ਕਿ ਦਲਿਤਾਂ ਦੀ ਬਾਤ ਚੁੱਕੀ ਹੋਣਾ ਦੇ ਇੰਨੇ ਵੱਡੇ ਵੱਡੇ ਲਿਖੇ ਅਫਸਰ ਹੋਣ ਤੇ ਬਾਤ ਚ ਉਹਨਾਂ ਦੇ ਪਤਾ ਨਹੀਂ ਕਿੰਨਾ ਪ੍ਰੈਸ਼ਰ ਹੋਏਗਾ ਸਰਕਾਰ ਦਾ ਕਿੰਨਾ ਬਰਡਨ ਹੋਏਗਾ कि ਉਹਨਾਂ ਨੂੰ ਇਹ ਸਟੈਪ ਲੈਣਾ ਪੈ ਗਿਆ ਸੋ ਸਾਡੀ ਕਾਂਗਰਸ ਪਾਰਟੀ ਦਾ ਫੈਸਲਾ ਸੀ ਅਜਾ ਸੀ ਉਹਨਾਂ ਨੂੰ ਜਿੱਥੇ ਸਰਦਾ ਦੇ ਫੁੱਲ ਪੇਡ ਕੀਤੇ ਨੇ ਕੈਂਡਲ ਮਾਰਚ ਕਰਕੇ ਉੱਥੇ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਰੀ ਕਾਂਗਰਸ ਪਾਰਟੀ ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਇੱਕ ਸੁਸਾਇਡ ਦੀ ਗੱਡੀ ਦੇ ਨਾਲ ਆਉਦਿਆਂ ਬੀਜੇਪੀ ਸਰਕਾਰ ਨੂੰ ਕਹਿਣਾ ਚਾਹਾਂਗਾ ਕਿਉਂਕਿ ਉਹਨਾਂ ਵੱਲੋਂ ਇੱਕ ਸੁਸਾਇਡ ਨੋਟ ਲਿਖਿਆ ਗਿਆ ਇੱਕ ਛੋਟਾ ਜਿਹਾ ਵੀ ਕੋਈ ਬੰਦਾ ਸੁਸਾਇਡ ਕਰਦਾ ਜੇ ਉਹ ਜਿਹਦੇ ਖਿਲਾਫ ਲਿਖਿਆ ਹੁੰਦਾ ਉਹਦੇ ਤੇ ਐਫ ਆਈ ਆਰ ਹੁੰਦੀ ਅੱਜ ਜੀਜੀਪੀ ਔਰ ਉਸ ਤਰ੍ਹਾਂ ਦੇ ਖਿਲਾਫ ਜੇ ਉਹਨਾਂ ਵੱਲੋਂ ਸੁਸਾਇਡ ਨੋਟ ਰਾਮਦ ਵੀ ਦਾ ਕੋਈ ਕਾਰਵਨਿਕ ਬੜੀ ਸ਼ਰਮਨਾਕ ਘਟਨਾ ਹੈ ਬੀਜੇਪੀ ਵੱਲੋਂ ਸੋ ਮੈਂ ਮੰਗ ਕਰਾਂਗਾ ਮੀਡੀਆ ਰਾਈ ਬੀਜੇਪੀ ਸਰਕਾਰ ਨੂੰ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕੀਤੀ ਬੰਦੀ 307 ਪਰਿਵਾਰ ਨਹੀਂ ਕਰ ਰਿਹਾ ਪਰਿਵਾਰ ਅਰਿਆਏ ਕਿ ਪਹਿਲਾਂ ਗ੍ਰਿਫਤਾਰੀ ਹੋਵੇ ਫਿਰ ਅੰਤਿਮ ਸੰਸਕਾਰ ਕੀਤਾ ਜਾਵੇ ਦੇਖੋ ਬੜੀ ਪਰਿਵਾਰ ਵਾਸਤੇ ਦੁੱਖ ਦੀ ਘੜੀ ਹੈ ਜੇ ਪਰਿਵਾਰ ਐਸੋਲਿਵੀਅਸੀ ਉਸ ਪਰਿਵਾਰ ਦੇ ਨਾਲ ਖੜਾ ਹੋ ਉਹਨਾਂ ਨੇ ਅਲਟੀਮੇਟਮ 48 ਘੰਟੇ ਦਾ ਦਿੱਤਾ ਹੈ ਕਿ ਜੇ ਉਹ ਬੰਦਿਆਂ ਦੋਸ਼ੀ ਨਹੀਂ ਹੋਣਗੇ ਔਰ ਫੜਨਾ ਚਾਹੀਦਾ ਵੀ ਹੈ ਇਹ ਤੇ ਮੈਂ ਸਮਝਦਾ ਕਿ ਮੈਰਿਟ ਦੇ ਮੰਨ ਹੈ ਇਸੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਕਿਉਂਕਿ ਉਹ ਅਫਸਰ ਸੀ ਜਿਹੜਾ ਹਮੇਸ਼ਾ ਦਲਿਤਾਂ ਦੀ ਆਵਾਜ਼ ਚੁੱਕਦੇ ਸੀ ਅੱਜ ਉਹਨਾਂ ਦੀ ਆਵਾਜ਼ ਨੂੰ ਨੱਪਿਆ ਜਾ ਰਿਹਾ ਸੋ ਕੱਲਾ ਦਲਿਤ ਸਮਾਜ ਹੀ ਨਹੀਂ ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਔਰ ਅਸੀਂ ਭਾਜੀਪੀ ਦੇ ਖਿਲਾਫ ਜੂਰ ਪ੍ਰਦਰਸ਼ਨ ਹੋਰ ਵੀ ਕਰਾਂਗੇ ਤੁਹਾਨੂੰ ਪਵਾਵਾ ਏ ਡੀਪੀ ਦੇਖੋ ਇਹ ਅਫਸਰਾਂ ਕੋ ਡੀਜੀਪੀ ਤੋਂ ਉਹਨਾਂ ਦੇ ਹੋਰ ਆਈਪੀਐਸ ਆਈ ਅਫਸਰਾਂ ਕੋ ਜੋ ਉਹਨਾਂ ਨੇ ਕੀਤਾ ਗਲਤ ਦਾ ਮਾਮਲਾ ਉਹ ਉਤਿਆਜ ਕਰਕੇ ਉਹਨੇ ਖੁਦਕਿਸ਼ੀ ਕੀਤੀ ਆ ਜਿੰਨਾ ਜਰ ਹੋਣਾ ਡੀਜੀਪੀ ਨੇ ਫੜਿਆ ਜਾਏਗਾ ਜਿੰਨਾ ਚਿਰ ਉਹ ਅਸਪੀ ਦੀ ਫੜਾਈ ਜਾਣਗੇ ਜਿੰਨਾ ਚਿਰ ਉਹਨਾਂ ਦਾ ਪੂਰੀ ਤਰ੍ਹਾਂ ਨਾਲ ਕਾਰਵਾਈ ਨਹੀਂ ਹੋਏਗੀ ਸਾ ਹੋਂ ਤੇ ਸਿਰਫ ਪੰਜਾਬ ਤੇ ਤੇ ਹਰਿਆਣਾ ਜਾਈ ਦੇਸ਼ਨ ਕਰਦੀ ਆ ਸਾਰੇ ਹਿੰਦੁਸਤਾਨ ਤੇ ਜਾਈ ਦੇਸ਼ਨ ਚੱਲੇਗੀ ਐਸਾ ਹੀ ਹੋਣ ਦੇ ਪ੍ਰੋਗਰਾਮ ਜੋ ਦਲਤਾਂਆਂ ਆਸਰਾ ਕਿਉਂ ਹੋਏਗਾ ਕੀ ਕਾਰਨ ਹੈ ਕਿ ਇੱਕ ਆਫੀਸਰ ਨੂੰ ਆਤਮ ਹੱਤਿਆ ਕਰਨੀ ਪਈ ਹੈ ਉਹਨੇ ਸੁਸਾਈਡ ਨੋਟ ਤੇ ਨਾਮ ਵੀ ਲਿਖੇ ਨੇ ਅਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ ਕਿੱਥੇ ਕਮੀ ਹੈ ਵੇਖੋ ਇਹਨਾਂ ਦੀ ਆਪਣੀ ਕਮਜ਼ੋਰੀ ਆ ਐਡੇ ਵੱਡੇ ਅਫਸਰ ਨੂੰ ਵੇਖੋ ਤੁਸੀਂ ਇੱਕ ਖੁਦਕੁਸ਼ੀ ਕਰਨੀ ਪਈ ਆ ਕਿੱਡੇ ਦਿਮਾਗ 'ਤੇ ਬੋਝ ਹੋਏਗਾ ਕਿੱਦਾਂ आज टेंशन ਹੋਏਗੀ टेंशन ਕਰਕੇ ਉਹਨੇ ਕੀਤੀ ਆ ਤੇ ਵੇਖ ਲੋਕ ਉਹਦੇ ਨਾਲ ਆ ਆਕੀਜੀਪੀ ਸਾਹਿਬ ਦੇ ਨਾਲ ਆ ਇਹ ਇਹ ਰਖੋ ਉਹਨਾਂ ਤੇ ਪਰਚਾ ਵੀ ਹੋਇਆ ਤੇ ਫੜਿਆ ਗਿਆ ਨਹੀਂ ਹਾਈ ਤੱਕਨ ਅਰਬਾਲੀਆਂ ਘੰਟਿਆਂ ਦਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਵਾ ਨਹੀਂ ਫੜਿਆ ਗਿਆ ਤੇ ਇਹ ਇਹਦੇ ਅੰਬਰਸਰ ਸਾਰੇ ਪੰਜਾਬ ਚ ਹੋਇਆ ਵਾ ਹੁਧਿਆਨੇ ਚ ਹੋਇਆ ਵਾ ਤੇ ਸਾਰੇ ਹਿੰਦੁਸਤਾਨ ਚ ਆਜੀ ਤੇ ਸ਼ੋਸ਼ੀ ਗਾਂਗਰੇਸ ਪਾਰਟੀ ਪਰਿਵਾਰ ਦੇ ਨਾਲ ਹੈ ਜੀ ਬਿਲਕੁਲ ਨਾਲ ਆ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਪੰਜਾਬ ਚ ਆਇਆ ਵਿੜਿੰਗ ਜੀ ਸਾਡੀ ਸਾਡੀ ਪਾਰਟੀ ਉਹਨਾਂ ਦੇ ਨਾਲ ਸਪੋਰਟ ਕਰ ਰਹੀ ਜੀ